ਵੇਚਣੀ ਐ ਹੁਣ ਰਾਜੀ ਐ, ਬਣਾਈਏ ਤੈਨੂੰ ਸੱਪਣੀ, ਰਗੜ ਰਗੜ ਕੇ ਤੁਰਿਆ ਕਰੇਂਗੀ ਹੁਣ ਤਾਂ। ਤੂੰ ਵੀ ਪੰਗੇ ਨਾ ਲੈ ਲਈ ਕਦੇ ਸੰਤਾਂ ਨਾਲ, ਕਦੇ ਪੁੱਠਾ ਸਿੱਧਾ ਨਾ ਬੋਲਦੀ।
ਠੀਕ ਹੈ ਬਾਬਾ ਜੀ।
ਤੈਨੂੰ ਮੈਂ ਕੋਕਰੋਚ ਬਣਾ ਦੇਣਾ, ਕੋਕਰੋਚ। ਹੁਣ ਜਾਏਂਗੀ ਬਾਹਰ ਕੈਨੇਡਾ ਜਾਣਾ ਤੂੰ?
ਨਹੀਂ ਬਾਬਾ ਜੀ, ਮੈਂ ਇੱਥੇ ਠੀਕ ਹਾਂ ਜੀ।
ਇੱਥੇ ਠੀਕ ਹੈ?
ਹਾਂਜੀ।
ਪੂਰੇ ਨਜ਼ਾਰੇ ਨੇ?
ਜਮਾ ਫੁੱਲ ਨਿਆਰੇ ਜੀ।
ਮੌਜਾਂ 'ਚ ਰਹਿਨੀ ਐ?
ਜਮਾ ਜੀ।
ਕਿਹੜਾ ਦਬਾ ਦਈਏ ਤੈਨੂੰ ਫੋਨ ਹੁਣ?
ਬਸ ਯਾਰ ਹੈਗੇ ਆਪਣੇ ਕੋਲ ਗੁਣ ਬਹੁਤ ਆ ਜੀ।
ਅੱਛਾ, ਕਿਹੜਾ ਲਏਂਗੀ? ਵੱਡਾ ਦਬਾ ਦਈਏ?
ਦਬਾ ਦਿਓ ਜੀ।
ਉਹ ਜਿਹੜਾ ਦੋ ਕੈਮਰਿਆਂ ਵਾਲਾ ਆਇਆ ਹੈ, ਉਹ ਕਹਿੰਦੇ ਕਿਹੜਾ ਆਇਆ ਹੁਣ?
ਹਾਂਜੀ। ਹਾਂਜੀ।
ਸੋਲਾਂ ਸੋਲਾਂ ਆਇਆ, ਉਹ ਦਬਾ ਦਈਏ?
ਹਾਂਜੀ, ਸੋਲਾਂ ਪ੍ਰੋ ਆਇਆ ਜੀ।
ਸੋਲਾਂ ਪ੍ਰੋ ਆਇਆ ਹੈ?
ਹਾਂਜੀ।
ਦਬਾ ਦਈਏ ਤੈਨੂੰ?
ਦਬਾ ਦਿਓ ਜੀ।
ਛੋਟਾ ਜਿਹਾ ਬੱਚਾ ਦਬਾ ਦਿੰਦੇ ਆ, ਉਹਦਾ ਮਿੰਨੀ ਮੁੰਨੀ ਆਉਂਦਾ ਜਿਹੜਾ।
ਨਹੀਂ ਜੀ, ਮੈਨੂੰ ਨਹੀਂ ਲੈਣਾ ਜੀ, ਫੋਨ ਹੀ ਲੈਣਾ ਜੀ।
ਹਾਲੇ ਸੰਤਾਂ ਕੋਲੇ ਇੰਨੀ ਮਾਇਆ ਨਹੀਂ, ਥੋੜੀ ਮਾਇਆ ਤੈਨੂੰ ਮਿੰਨੀ ਦਵਾ ਦਿੰਦੇ ਆ।
ਠੀਕ ਹੈ ਜੀ।
ਹੈਂ, ਜਾਂ ਫਿਰ ਕੈਨੇਡਾ ਭੇਜ ਦਿੰਦੇ ਆ। ਇੱਕ ਕੰਮ।
ਨਹੀਂ, ਕੈਨੇਡਾ ਨਹੀਂ ਆਣਾ ਜੀ, ਮੈਂ ਤੁਹਾਡੇ ਕੋਲੋਂ ਠੀਕ ਹੈ ਜੀ।
ਅੱਛਾ, ਚੇਲੀ ਬਣ ਕੇ ਰਹੇਂਗੀ, ਬਚਨਾਂ ਤੇ ਪੱਕਾ ਕਰੇਂਗੀ?
ਹਾਂਜੀ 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 ਪੱਕਾ।
ਤੈਨੂੰ ਕੱਪੜੇ ਸਮਿਆ ਦੇਣੇ ਨੇ।
ਠੀਕ ਹੈ ਜੀ।
ਹਾਂ, ਕਿਹੜੇ ਦਰਜੀ ਤੋਂ ਸਮਿਆਵੇਂਗੀ?
ਨਿੱਕੇ ਤੋਂ ਸਮਾਲਾਂਗੇ, ਨਿੱਕੇ ਤੋਂ ਹੀ।
ਅੱਛਾ, ਨਿੱਕਾ ਠੀਕ ਸੀਮਦਾ ਹੈ?
ਹਾਂਜੀ ਹਾਂਜੀ।
ਨਿੱਕੇ ਨੂੰ ਕਹਿ ਦੀ ਬਾਬੇ ਨੇ ਕਿਹਾ ਵੱਡੇ ਨੇ ਪੈਸੇ ਨਹੀਂ ਲੈਣੇ।
ਠੀਕ ਹੈ ਜੀ।
ਹਾਂ, ਨਾਲੇ ਤੂੰ ਜਿਹੜਾ ਬੱਚਾ ਆਉਂਦਾ ਉਰੇ ਕੋਈ ਪੈਸਾ ਟਕੇ ਨੂੰ ਹੱਥ ਲਾਉਂਦਾ ਨਾ, ਮਤਲਬ ਦਿੰਦਾ ਹੈ, ਉਹਨੂੰ ਕਹਿ ਦਿਆ ਕਰ ਬਾਬੇ ਮਾਇਆ ਨੂੰ ਹੱਥ ਨਹੀਂ ਲਾਉਂਦੇ, ਇੱਧਰ ਫੜਾਓ।
ਹਾਂਜੀ। ਠੀਕ ਹੈ, ਠੀਕ ਹੈ ਬਾਬਾ ਜੀ।
ਹਾਂ, ਜੇ ਕਈ ਵਾਰੀ ਕੋਈ ਕਹਿ ਦੇ ਵੀ ਪੈਸੇ ਨਹੀਂ ਹੈਗੇ, ਗੂਗਲ ਪਲੇ ਕਰਾ ਲਿਆ ਕਰ। ਗੂਗਲ ਪਲੇ ਪਤਾ ਤੈਨੂੰ?
ਹਾਂਜੀ, ਮੇਰੇ ਫੋਨ ਤੇ ਚੱਲਦਾ ਜੀ।
ਹਾਂ, ਚਲਾ ਲਿਆ ਤੂੰ?
ਹਾਂਜੀ।
ਹਾਂ, ਬਾਬੇ ਦਾ ਵੀ ਖਾਤਾ ਖੁਲਾ ਦੀ ਸਵਿੱਚ ਬੈਂਕ 'ਚ। ਹਾਂ, ਵੱਡੇ ਬੈਂਕ 'ਚ ਖਾਤਾ ਖੁਲਾ ਦੀ ਤੇ ਗੂਗਲ ਪਲੇ ਕਰਾ ਲਿਆ ਕਰ, ਨਹੀਂ ਤਾਂ ਫਿਰ ਉਹ ਇੱਕ ਹੋਰ ਹੁੰਦਾ, ਉਹ ਨਹੀਂ ਮੈਨੂੰ ਪਤਾ ਕੀ ਨਾਮ ਬੋਲਦੇ ਨੇ ਉਹਨੂੰ, ਇੱਕ ਹੋਰ ਹੁੰਦਾ ਪਤਾ ਨਹੀਂ ਕੀ ਨਾਮ ਹੈ, ਗੂਗਲ ਪਲੇ ਦਾ ਛੋਟਾ ਭਾਈ ਹੁੰਦਾ, ਪਤਾ ਨਹੀਂ ਚਾਚੇ ਦਾ ਮੁੰਡਾ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਕਰਾ ਲਿਆ ਕਰ, ਛੱਡਿਆ ਨਾ ਕਰ। ਉਹ ਦੇਖ ਕਿਹੜੀ ਆ ਰਹੀ ਹੈ ਚੇਲੀ, ਉਹਨੂੰ ਦੇਖ।
ਹਾਂਜੀ। ਅੱਜ ਤਾਂ ਬਾਬਾ ਜੀ ਕੋਈ ਆਇਆ ਨਹੀਂ ਹੈਗਾ ਆਪਣੇ ਕੋਲੇ।
ਹੈਂ, ਆਇਆ ਨਹੀਂ ਹੈਗਾ, ਚੱਲ ਕੋਈ ਨਹੀਂ, ਆਜੂ ਕੋਈ ਨਾ ਕੋਈ ਭਗਤ ਨਹੀਂ ਆਜੂ।
ਦੋ ਪੈਸੇ ਬਣੇ ਨਹੀਂ ਹੈਗੇ ਬਾਬਾ ਜੀ ਅੱਜ ਆਪਾਂ ਨੂੰ।
ਹਾਂ, ਚੱਲ ਕਰਦੇ ਆ ਕੰਮ, ਆ ਜਾ ਭਾਈ।
ਲੈ ਜਾ ਆਵਾਂ, ਕਿਤੇ ਦੇਖ ਵੀ ਨਾ ਲਵੇ।
ਕੌਣ?
ਨੀ ਕਿਵੇਂ ਮਹਿੰਦਰੇ?
ਹਾਂ ਠੀਕ ਆ ਭੈਣੇ, ਤੂੰ ਕਿੱਥੇ ਚੱਲੀ?
ਨੀ ਮੈਂ ਤਾਂ ਬਾਬੇ ਨੂੰ ਜਾਨੀ ਆ।
ਨੀ ਕਿਹੜੇ ਬਾਬੇ ਨੇ?
ਤੈਨੂੰ ਨੀ ਪਤਾ?
ਹਾਂ। ਨਾ ਮੈਨੂੰ ਨੀ ਪਤਾ।
ਆ ਜਪ ਜਪ ਨਾਮ ਵਾਲਿਆਂ ਦੇ।
ਫਿਰ ਮੈਨੂੰ ਲੈ ਚੱਲ, ਸਾਡੇ ਘਰੇ ਬਾਹਲਾ ਕਲੇਸ਼ ਹੋਇਆ ਪਿਆ।
ਨੀ ਸਹੁੰ ਖਾ।
ਹੋਰ।
ਨੀ ਵਗ ਚੱਲ ਮੇਰੇ ਨਾਲ, ਐਂ ਕਰ ਕਿਸੇ ਦਿਨ ਫੇਰ ਵਗ ਚੱਲੀ।
ਹੂੰ ਹੂੰ।
ਮੈਂ ਤਾਂ ਆਪ ਘਰੋਂ ਮਸਾਂ ਭੱਜ ਕੇ ਆਈ ਆਂ ਕਿ ਸਾਡੇ ਵੱਲ ਤਾਂ ਆਪ ਨੀ ਜਰਦਾ।
ਪਰ ਕੋਈ ਵੀ ਨਹੀਂ ਜਰਦਾ ਭੈਣੇ, ਸਿਆਣਿਆਂ ਕੋਲ ਜਾਂਦੇ ਆਂਦੇ।
ਹਾਂ ਤੂੰ ਪਤਾ ਕਰ ਲਈ, ਐਂ ਕਰ ਲਈ, ਤੇਰਾ ਮੁੰਡਾ ਭੈਣੇ ਗਾਲਾਂ ਦੇ ਵਿੱਚ, ਤੇਰਾ ਮੁੰਡਾ ਤਾਂ ਕੌੜ ਕੌੜ ਝੱਕਦਾ ਸੀ ਇੱਕ ਦਿਨ।
ਨਹੀਂ ਨਾ ਚੋਰ ਚੋਰੀਆਂ ਆਜੂ ਭੈਣੇ ਮੈਂ।
ਚੋਰੀਓਂ ਆ ਜੀ, ਐਂ ਕਰੀ ਜਿੱਦੇ ਫੇਰ ਆਈ ਮੈਂ ਉਹਦੇ ਤੈਨੂੰ ਮੈਂ ਦੱਸੂ।
ਹਾਂ ਠੀਕ ਆ।
ਆਹੋ ਉਹਦੇ ਫੇਰ ਵਗ ਚੱਲੀ।
ਬਾਬਾ ਕਿ ਵਧੀਆ ਸਿਆਣਾ ਗਾ ਵਧੀਆ।
ਕਹਿੰਦੇ ਇਹ ਤਾਂ ਬਲਾਈ, ਕਹਿੰਦੇ ਇਹ ਤਾਂ ਜਮੀ ਕੋਕੇ ਜੜ ਦਿੰਦਾ ਹੈ।
ਅੱਛਾ ਭੈਣੇ, ਸਾਡੇ ਤਾਂ ਘਰੇ ਵਾਲਾ ਹੀ ਕਲੇਸ਼ ਪਿਆ ਪਿਆ।
ਆਹੋ। ਉਹ ਤਾਂ ਕਹਿੰਦੇ ਬਸ ਫੂਕ ਮਾਰੀ ਤੇ ਐਂ ਬਸ ਹੱਥ ਦਾ ਖੇਡ ਹੀ ਆ ਉਹਦੇ ਦਾ।
ਚੱਲ ਤੂੰ ਹੁਣ ਜਾ, ਫਿਰ ਮੈਂ ਆਊਂ।
ਹਾਂ ਮੈਂ ਤਾਂ ਤੂੰ ਬਣੇ, ਮੈਂ ਤਾਂ ਜਾਣੀ ਆ ਕਿੱਦੇ ਦੀ ਬਾਰੇ ਨਿਆਰੇ ਹੋਏ ਪਏ ਨੇ।
ਮੈਨੂੰ ਲੈ ਚੱਲੀ ਭੈਣ ਬਣ ਕੇ। ਹਾਂ ਠੀਕ ਆ ਭੈਣ, ਜਾ ਤੂੰ ਫਿਰ ਮੈਨੂੰ ਦੱਸੀ।
ਹਾਂ ਕੋਈ ਨਾ ਜਾਇਆ। ਤੂੰ ਕਿੱਧਰ ਜਾਂਦੀ ਸੀ?
ਚੰਗਾ, ਮੈਂ ਤਾਂ ਇੱਧਰ ਜਾਂਦੀ ਸੀਗੀ।
ਅੱਛਾ ਦੁਕਾਨ ਤੇ?
ਹਾਂ ਦੁਕਾਨ ਤੇ ਜਾ ਕੇ ਆਉਣੀ।
ਅੱਛਾ ਜਾ ਜਾ।
ਉਹ ਬਾਬਾ ਜੀ, ਉਹ ਆਉਂਦੀ ਆ ਸੋਲਾਂ ਪ੍ਰੋ ਵਾਲੀ।
ਉਹ ਸੋਲਾਂ ਪ੍ਰੋ ਕਾਹਨੂੰ ਐ ਚੇਲੀ, ਇਹਦਾ ਦਾਲ ਰੋਟੀ ਵਾਲੀ ਐ।
ਚੱਲ ਦਾ ਰੋਟੀ ਖਾਵਾਂਗੇ ਬਾਬਾ ਜੀ।
ਹਾਂ ਹਾਂ, ਇਹ ਤਾਂ ਉਹੀ ਲੱਗਦੀ ਐ।
ਬਾਬਾ ਜੀ ਜਪਨਾ।
ਜਪ ਨਾਮ ਪੁੱਤ, ਜਪ ਨਾਮ, ਜਿਉਂਦੇ ਰਹੋ, ਜਿਉਂਦੇ ਰਹੋ।
ਆਏ ਬਾਬਾ, ਓਹੋ, ਚੱਪਲਾਂ ਲਾ ਦਾਂ?
ਮਾਤਾ ਜੀ, ਚੱਪਲਾਂ ਲਾਓ ਇੱਥੇ। ਹਾਂਜੀ।
ਅੱਛਾ, ਓਹੋ, ਬਾਈ ਤੱਕ ਗੋਹਾ ਬਾਈ ਤੱਕ ਚੱਲ ਕੇ।
ਤਾਨੇ ਪਾਈ ਤੇਰੀ ਰਹੇ ਬਸਦੀ ਨਗਰੀ ਤੇਰੀ।
ਹਾਏ ਹਾਏ ਬਾਬਾ ਜੀ, ਇੱਥੇ ਡੇਰੇ ਲਾ ਲੈ, ਜਿੱਧਰੋਂ ਕਾਹਤੋਂ ਆ ਗੱਦੀ ਤੋਂ?
ਬਸ ਪੁੱਤ ਬਸ, ਸੰਤਾਂ ਦੇ ਐਂ ਕੰਮ ਨੇ, ਧੁੱਪ ਸੇਕ ਰਹੇ ਆ।
ਅੱਛਾ,
ਹਾਂ, ਮਹਾ ਲਾ ਦੀ ਉਰੇ ਧਰਤੀ ਨੂੰ ਵੀ ਭਾਗ।
ਅ- ਅੰਦਰ ਹੀਟਰ ਹੂਟਰ ਲਾ ਲੈਂਦੇ ਬਾਬਾ ਜੀ।
ਬਸ ਸੰਤ ਤਾਂ ਐਂ ਹੀ ਨੇ, ਸੰਤਾਂ ਨੂੰ ਪਾਲਾ ਪੂਲਾ ਕਾਹਨੂੰ ਲੱਗਦਾ, ਤਾਂ ਧਰਤੀ ਨੂੰ ਭਾਗ ਲਾਣੇ ਨੇ, ਧਰਤੀ ਨੂੰ ਭਾਗ।
ਅੱਛਾ ਅੱਛਾ ਬਾਬਾ ਜੀ ਨੂੰ।
ਮਾਤਾ ਜੀ, ਮੱਥਾ ਟੇਕੋ ਬਾਬਾ ਜੀ ਨੂੰ।
ਅੱਛਾ, ਮੇਰੇ ਕੋਲ ਨਗਦ ਤਾਂ ਹੈ ਨਹੀਂ, ਗੂਗਲ ਪੇ ਕਰ ਦਿੰਦੀ ਹਾਂ।
ਕਰੋ ਕਰੋ ਕਰੋ, ਮੈਂ ਸਕੈਨਰ ਦਿੰਦੀ ਆ।
ਹੈਗਾ ਤੁਹਾਡੇ ਕੋਲ ਸਕੈਨਰ?
ਹਾਂਜੀ ਹਾਂਜੀ, ਸਭ।
ਬਾਬਾ ਜੀ ਕੋਲ ਸਕੈਨਰ ਹੈਗਾ?
ਹਾਂ ਹਾਂ ਸਭ।
ਡਿਜੀਟਲ ਬਾਬੇ ਨੇ ਬੀਬੀ, ਡਿਜੀਟਲ ਬਾਬੇ। ਹਾਂ, ਸਾਰਾ ਕੁਝ ਚੱਲਦਾ
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ, ਲਓ ਤੁਸੀਂ ਇੱਥੇ ਕਰ ਦੋ ਹੀ ਪੈਸੇ।
ਆ। ਕਿੱਡਾ ਕੁ ਵੱਡਾ ਦੁੱਖ ਆ, ਉਹਦੇ ਹਿਸਾਬ ਨਾਲ ਕਰਦੀ ਬੀਬੀ ਪੈਸੇ।
ਹਾਂ ਬਾਬਾ ਜੀ, ਪਹਿਲਾਂ ਪੈਸੇ ਕਰਨੇ
ਹਾਂ
ਸਾਢੇ ਸੋਲਾਂ ਪ੍ਰੋ ਆ ਜਾਏਗਾ।
ਪੈਣਗੇ।
ਹਾਂ,
ਆ ਲੈ ਦੇਖ, ਆ ਗਏ।
ਤੂੰ ਤਾਂ ਪੰਜਾਹ ਰੁਪਏ ਹੀ ਕੀਤੇ ਆ।
ਲੈ ਮੱਥਾ ਟੇਕ ਕੇ ਬਾਬਾ ਜੀ ਨੂੰ।
ਤੁਸੀਂ ਗੱਲ ਕੀ ਪੁੱਛਣੀ ਆ?
ਗੱਲ ਤਾਂ ਵੱਡੀ ਪੁੱਛਣੇ, ਘਰ ਬਾਰੇ ਪੁੱਛਣਾ।
ਪੰਜਾਹ ਰੁਪਏ ਨਾਲ ਨਹੀਂ ਸਰਨਾ।
ਲੈ ਦੱਸ ਬਾਬਾ ਜੀ, ਚੇਲੀ ਨੂੰ ਸਮਝਾ।
ਆ ਕੋਈ ਨਹੀਂ ਪੁੱਤ, ਰਹਿ ਆਪਾਂ ਕਰ ਲੈਨੇ ਆ ਗੱਲ।
ਅਸੀਂ ਨਿੱਤ ਦੇ ਆਉਣ ਜਾਣ ਵਾਲੇ ਆ। ਮੈਂ ਬਾਬਾ ਜੀ ਚੋਰੀਆਂ ਦੇ ਜੂ। ਆਹੋ, ਪੈਸੇ।
ਚੱਲ ਕੋਈ ਨਹੀਂ ਪੁੱਤ, ਦੇ ਜੀ, ਦੇ ਜੀ। ਦੱਸ ਕੀ ਦੁੱਖ ਹੈ ਬੀਬੀ?
ਹਾਂ ਬਾਬਾ ਜੀ, ਮੈਂ ਤਾਂ ਐ ਕਹਿੰਦੀ ਸੀ, ਜਿਹੜਾ ਮੇਰੇ ਘਰ ਆਣਾ ਨਾ, ਇੰਨਾ ਤਪਾਉਂਦਾ, ਇੰਨਾ ਤਪਾਉਂਦਾ, ਮੈਂ ਤਾਂ ਸੂੜੀ ਤੇ ਚੜੀ ਪਈ ਆਂ।
ਹਾਂ, ਮਾਰ ਕੇ ਮੰਤਰ ਭੇਜ ਦਿੰਨੇ ਆ ਇੰਗਲੈਂਡ। ਦੱਸ, ਹੁਕਮ ਕਰ ਬੀਬੀ, ਇਹ ਤੇਰੇ ਨਾਲ ਆ ਬਾਬੇ।
ਨਾ ਬਾਬਾ, ਰਹਿਣ ਤਾਂ ਇੱਥੇ ਹੀ, ਇੰਗਲੈਂਡ ਕੀ ਕਰਨਾ ਹੈ, ਰਹੇ ਤੇ ਨਾ ਬਾਬਾ, ਸਿੰਘ ਵੀ ਨੀ ਚੋਪੜ ਦੇ, ਫਿਰ ਪਸ਼ੂ ਕੌਣ ਸਾਂਭੂ?
ਹਾਂ, ਅੱਛਾ, ਚੋਪੜ ਦਿੰਨੇ ਆ ਸਿੰਘ ਫਿਰ। ਇਹ ਤੂੰ ਤਾਂ ਬੀਬੀ ਫਿਰ ਦੋਨੇ ਹੱਥਾਂ 'ਚ ਲੱਡੂ ਭਾਲਦੀ ਐ, ਦੋਨੇ ਹੱਥਾਂ 'ਚ ਚੇਲੀਏ, ਦੋਨੇ ਹੱਥਾਂ 'ਚ।
ਬਾਬਾ ਜੀ, ਦੋਨੇ ਹੱਥਾਂ ਚ ਕਾਹਨੂੰ ਪੁੱਛਣਾ, ਮੈਂ ਤਾਂ ਤਪਾਈ ਪਈ ਆ। ਇੱਕ ਨਾ ਸਾਡੇ ਗਵਾਂਢਣ ਹੈ, ਉਹਦੀ ਗੱਲਾਂ ਤੇ ਚੜਿਆ ਰਹਿੰਦਾ ਬਸ।
ਹਾਂ ਹਾਂ, ਅੱਛਾ, ਗੱਲਬਾਤ ਹੈ, ਗੱਲਬਾਤ ਹੈ ਚੇਲੀਏ, ਗੱਲਬਾਤ ਹੈ।
ਹਾਂ ਹਾਂ ਬਾਬਾ, ਉਹ ਉਹ ਤਾਂ ਹੁਣ ਤੂੰ ਸਮਝ ਬਾਬਾ ਕਿਵੇਂ ਹੈ ਵੀ ਕੀ ਹੈ।
ਬਾਬੇ ਸੱਚ ਹੀ ਦੱਸਦੇ ਨਾ ਤੁਹਾਨੂੰ, ਸੱਚੀ ਗੱਲਬਾਤ ਹੈ।
ਉਹ ਮਾਂ,
ਹੈ ਬਾਬਾ, ਇਹ ਕੀ ਹੈ?
ਹਾਂ।
ਇਹ ਕੋਚਰ ਮੁੰਡੀ ਹੈ ਬੀਬੀ, ਕੋਚਰ ਮੁੰਡੀ।
ਉਹ ਕੀ ਹੁੰਦਾ ਬਾਬਾ? ਹੈ ਬਾਬਾ, ਉਹ ਕੀ ਹੁੰਦਾ?
ਇਹਦਾ ਝੇਲੀਏ ਕੰਮ ਖਰਾਬ ਲੱਗਦਾ ਮੈਨੂੰ।
ਹਾਏ
ਉਹਦਾ ਉਹਦੇ ਨਾਲ ਰੰਗਰੇਲੀਆਂ ਬਹੁਤ ਜ਼ਿਆਦਾ, ਉਹਦਾ ਵਿਆਹ ਵਿਊ ਕਰਾਇਆ ਬੈਠਾ, ਕੋਰਟ ਮੈਰਿਜ ਕਰਾਈ ਬੈਠਾ ਬੀਬੀ, ਤੇਰੇ ਮੱਥੇ ਦੀਆਂ ਲੀਕਾਂ ਦੱਸਦੀਆਂ ਨੇ।
ਹਾਏ ਬਾਬਾ, ਬਾਬਾ ਕੋਰਟ ਮੈਰਿਜ, ਉਹ ਤਾਂ ਜਨਾਨੀ ਬਹੁਤ ਖਰਾਬ ਆ ਗਈ, ਇਹਨੂੰ ਕੋਰਟ ਮੈਰਿਜ ਕਿੱਥੋਂ ਕਰਾ ਲੂਗੀ?
ਮੈਂ ਕੋਰਟ ਮੈਰਿਜ ਹੋ ਗਈ ਬੀਬੀ, ਹੁਣ ਤਾਂ ਤੂੰ ਜਾ ਆਪਦੇ ਪੇਕਿਆਂ ਨੂੰ।
ਲੈ ਬਾਬਾ ਜੀ, ਫਿਰ ਮੇਰਾ ਹੱਲ ਕੋਈ?
ਇਹਦਾ ਹੱਲ ਬੀਬੀ ਫਿਰ ਪੱਕਾ ਤੈਨੂੰ ਜੇ ਤੈਨੂੰ ਕਹਿ ਤਾਂ ਹੁਣ ਤੇਰੇ ਵੱਸ ਤੋਂ ਬਾਹਰ ਹੈ। ਜਦੋਂ ਤੂੰ ਪੰਜਾਹ ਰੁਪਏ ਨਾਲ ਮੱਥਾ ਟੇਕਦੇ ਫਿਰ ਕਿੱਥੇ ਹੱਲ ਭਾ
ਲੈ ਬਾਬਾ, ਮੈਂ ਕਹਿ ਮੈਂ ਕਹਿ ਤਾਂ ਫਿਰ ਹੋਰ ਗੂਗਲ ਪੇ।
ਇਹਦਾ ਬੀਬੀ ਕਾਹਨੂੰ ਬਸ ਛੱਡ, ਇਹਦਾ ਇਕਹੱਤਰ ਹਜ਼ਾਰ ਰੁਪਇਆ ਲੱਗਣਾ ਤੇਰਾ ਜੇ ਕੰਮ ਬਣਾਉਣਾ ਹੈ।
ਕਿੰਨਾ ਬਾਬਾ?
ਇਕਹੱਤਰ ਹਜ਼ਾਰ, ਇਕਹੱਤਰ ਹਜ਼ਾਰ, ਇਹ ਤੋਂ ਪੰਜੀ ਘੱਟ ਨਹੀਂ ਲੱਗਣੀ।
ਇਕਹੱਤਰ ਹਜ਼ਾਰ ਬਾਬਾ?
ਹਾਂਜੀ।
ਹਾਂ, ਇਕਹੱਤਰ ਹਜ਼ਾਰ।
ਵੀ ਉਹ ਤਾਂ ਨਾ ਗਵਾਂਢਣ ਦੀ ਗੱਲ ਮੰਨਦਾ, ਹਰ ਗੱਲ ਉਹਦੀ ਮੰਨਦਾ, ਜਿਵੇਂ ਉਹ ਕਹੇ ਬਸ ਪਾਰ ਹੈ।
ਤੇ ਤੂੰ ਉੱਥੇ ਬੈਠੀ ਕੀ ਕਰਦੀ? ਆ ਜਾ ਬਾਬਿਆਂ ਦੇ ਨਾਲ ਬੀਬੀ।
ਹਾਏ ਬਾਬਾ।
ਤੁਸੀਂ ਇੱਥੇ ਆ ਜਾਓ, ਮੇਰੇ ਕੋਲੇ ਬੈਠੋ ਆ।
ਹਾਂ ਹਾਂ, ਇੱਥੇ ਇੱਥੇ ਡੇਰੇ ਤੇ ਆ ਜਾ ਕਰੋ, ਡੇਰੇ ਤੇ ਆ ਜਾ ਕਰੋ, ਕੋਈ ਨਹੀਂ ਹੱਲ ਕਰ ਦਾਂਗੇ ਤੁਹਾਡਾ, ਸਾਰਾ ਹੱਲ ਕਰ ਦਾਂਗੇ।
ਅੱਛਾ ਬਾਬਾ, ਹੁਣ ਇਹਦਾ ਹੱਲ ਕੋਈ?
ਹਾਲੇ ਦਾ ਬੀਬੀ ਲੰਬਾ, ਤੂੰ ਐ ਕਰੀ, ਤੂੰ ਹੱਥ ਨੇ ਆਈ ਬਾਬਿਆਂ ਦੇ ਡੇਰਿਆਂ ਤੇ।
ਕਿੰਨਾ ਕੁ ਲੰਬਾ ਬਾਬਾ ਜੀ?
ਇਹਦਾ ਬਾਲਾ ਲੰਬਾ, ਬਾਲਾ ਲੰਬਾ, ਬਸ ਪੁੱਛਣਾ ਬੀਬੀ, ਇਹਦੇ ਤਾਂ ਸਦੀਆਂ ਲੱਗ ਜਾਣੀਆਂ ਨੇ, ਸਦੀਆਂ।
ਫੇਰ
ਹਾਂ
ਬਾਬਾ ਸਦੀਆਂ ਤਾਂ ਮੈਂ ਊਂ ਮਰ ਜੂਗੀ।
ਮ- ਉਹ ਚੱਲ ਬਸ, ਸਦੀਆਂ ਦਾ ਮਤਲਬ ਤਾਂ ਸੰਤਾਂ ਦੇ ਹਿਸਾਬ ਨਾਲ ਤਾਂ ਘੰਟੇ ਹੀ ਹੁੰਦੇ ਨੇ ਬੀਬੀ, ਤੇਰੇ ਤੇ ਪੰਜ ਚਾਰ ਦਿਨ ਲੱਗ ਜਾਣੇ ਨੇ, ਕਰ ਦੇਵਾਂਗੇ ਤੇਰਾ ਪੱਕਾ ਹੱਲ।
ਹਾਂ। ਅੱਛਾ
ਤੂੰ ਐ ਕਰੀ, ਸੰਤਾਂ ਨੂੰ ਲੱਗੀ ਆ ਬੜੀ ਭੁੱਖ, ਤੂੰ ਜਾ ਕੇ ਘਰੇ ਸਾਗ ਦੀ ਤਿਆਰੀ ਕਰ, ਸਾਗ ਤੇ ਮੱਕੀ ਦੀ ਰੋਟੀਆਂ ਲਿਆਈ, ਨਾਲ ਮਾਰੀ ਘਿਓ ਦੀ ਕੜਛੀ, ਮੱਖਣ ਦੀ ਮਾਰੀ।
ਅੱਛਾ ਹਾਂ।
ਹਾਂ, ਮੱਖਣ ਤੋਂ ਬਿਨਾਂ ਸਾਧ
ਅੱਛਾ ਬਾਬਾ,
ਡੋਲੂ ਭਰ ਕੇ ਸਾਗ ਦਾ ਲੈ ਆਈ ਸੰਤਾਂ ਵਾਸਤੇ।
ਆ ਆ ਚੇਲੀ ਵੀ ਖਾ ਲੂ ਨਾਲੇ।
ਬਾਬਾ ਇਹ ਖਾਂਦੀ ਹੈ?
ਹਾਂ
ਹਾਂ, ਖਾ ਲੈਂਦੀ ਹੈ, ਖਾ ਲੈਂਦੀ।
ਲੱਗਦਾ ਤਾਂ ਹੈ ਨਹੀਂ ਵੀ ਇਹ ਮੱਖਣ ਖਾਂਦੀ ਹੋਊਗੀ।
ਇਹ ਤਾਂ ਬਸ ਐਂ ਹੀ ਹੈ।
ਹਾਂ।
ਤੇ ਤੂੰ ਚੱਲ ਬੀਬੀ, ਕਰ ਕੰਮ ਹੁਣ ਘਰੇ ਜਾ ਕੇ।
ਅੱਛਾ ਬਾਬਾ ਜੀ, ਕੋਈ ਨਾ, ਫਿਰ ਮੈਂ ਹੱਥ ਨੇ ਮੈਨੂੰ ਆਇਆ ਸੀ ਕਦੋਂ ਲੈ ਕੇ ਆਉਣੀ ਐ?
ਬਸ ਤੂੰ ਐ ਕਰੀ ਚੇਲੀਏ, ਦਿਨ ਢਲਦਿਆਂ ਨੂੰ ਆਈ। ਹਾਂ ਹਾਂ, ਦਿਨ ਢਲਦੇ ਨੂੰ ਆਈ।
ਦਿਨ ਢਲਦੇ ਨੂੰ? ਲੈ ਬਾਬਾ ਜੀ, ਦਿਨ ਢਲਦੇ ਨੂੰ ਤਾਂ ਉਹ ਘਰੇ ਪਿੱਗ ਲਾ ਲੈਂਦਾ ਹੈ।
ਬ- ਬੋਚ ਕੇ ਆ ਜੀ, ਪਤਾ ਲਿਆਜ ਪੱਕਾ ਕਰਨਾ ਪੈਣਾ, ਗੁਫਾ ਦੇ ਵਿੱਚ ਜਾ ਕੇ ਉੱਥੇ ਪੱਕਾ ਇੰਤਜ਼ਾਮ ਕਰਾਂਗੇ ਚੇਲੀਏ। ਦੱਸ ਮਾੜਾ ਜਿਹਾ ਤੂੰ ਸਮਝਾ।
ਬਾਬਾ ਜੀ ਕਿਤੇ ਮੇਰੇ ਊਂ ਨਾ ਮੋਰ ਕਟਾ ਦਿਓ।
ਨਾ ਨਾ ਨਾ, ਮੌਰ ਮੂਰ ਕੋਈ ਨਹੀਂ ਕਟਾਉਂਦੇ, ਗੁਫਾ ਦੇ ਵਿੱਚ ਲਿਹਾਜ਼ ਕਰਨਾ ਪੈਣਾ ਪੱਕਾ। ਹਾਂ, ਉੱਥੇ ਤੇਰੇ ਘਰ ਵਾਲੇ ਨੂੰ ਤੇ ਉਹਨੂੰ ਦੇਖੀ ਮੈਂ ਉਹਨਾਂ ਦੀ ਆਤਮਾ ਨੂੰ ਉਰੇ ਕਿਵੇਂ ਬੁਲਾਉਂਦਾ ਤੇਰੇ ਸਾਹਮਣੇ।
ਅੱਛਾ
ਮੰਤਰ ਮਾਰਾਂਗੇ ਮੰਤਰ।
ਨਚਾਵਾਂਗੇ ਉਰੇ ਦਾ ਕੋਚਰ ਮੁੰਡੀ ਹੈਗੀ ਆ ਜਿਹੜੀ, ਇਹਦੇ ਨਾਲ ਨਚਾਵਾਂਗੇ ਉਹਨਾਂ ਨੂੰ।
ਅੱਛਾ ਠੀਕ ਹੈ ਬਾਬਾ ਜੀ, ਠੀਕ ਹੈ ਬਾਬਾ ਜੀ, ਜਪਨਾ।
ਹਾਂ, ਜਪ ਨਾਮ। ਚੱਲ ਨਹੀਂ ਚੱਲਣਾ, ਤੂੰ ਵੀ ਐਂ ਕਰ, ਪਿੰਡ 'ਚ ਗੇੜਾ ਮਾਰ ਕੇ ਆ। ਚੱਲ ਜਾ ਮੇਰੇ ਵਾਸਤੇ, ਨਾਲੇ ਤਾਂ ਐ ਕਰੀ, ਇੱਕ ਤਾਂ ਸਿਗਰਟਾਂ ਦੀ ਡੱਬੀ ਲਿਆ ਕਮਾਂਡਰ ਦੀ, ਤੇ ਨਾਲ ਲਿਆਈ ਡੱਬੀ। ਚੱਲ, ਮੰਨਦੀ ਆ ਗੱਲ?
ਮੰਨਦੀ ਹੈ ਜੀ।
ਉਹ ਗਈ ਦੇਖ ਲੈ, ਲੈ ਕੇ ਮੁੜੂ।
ਹਾਂ,
ਹਾਂ, ਮੈਨੂੰ ਐ ਲੱਗਦਾ ਇਹ ਜਿਆਦੇ ਲੰਬਾ ਮੁਰਗੀ ਤਾਂ ਨਹੀਂ, ਜਿਆਦੇ ਵੱਡਾ ਹੱਥ ਨਹੀਂ ਧਰਾਉਂਦੀ, ਛੋਟਾ ਧਰਾਊਗੀ ਚੇਲੀ।
ਇਹਦਾ ਲਫਾਫਾ ਤਾਂ ਲੈ ਕੇ ਨਹੀਂ ਆਈ।
ਲਫਾਫੇ ਤੋਂ ਕੀ ਲੈਣਾ ਚੇਲੀਏ, ਪੈਸੇ ਗੂਗਲ ਪੇ ਕਰਾ ਲਾਂਗੇ, ਨਹੀਂ ਫਿਰ ਪੰਜਾਹ ਰੁਪਏ ਸੌ ਰੁਪਏ ਆਇਆ ਲੈ ਲਾਂਗੇ। ਆ ਬਾਬੇ ਤੈਨੂੰ ਪਤਾ ਤਾਂ ਕਿੱਥੇ ਕੌਣ ਰੋਟੀਆਂ ਬਣਾਊਗਾ, ਨਾ ਤਾਂ ਤੂੰ ਬਣਾਉਣ ਜਾਣਦੀ ਕੋੜ ਨਹੀਂ।
ਹਾਂ ਹਾਂ ਬਾਬਾ ਜੀ ਨੇ ਮੇਰਾ ਸੋਲਾਂ ਪ੍ਰੋ ਆ ਜਾਏਗਾ।
ਸੋਲਾਂ ਪ੍ਰੋ ਤੈਨੂੰ ਦਬਾ ਦਾਂਗੇ ਚੇਲੀਏ, ਤੂੰ ਕਾਹਲੀ ਨਾ ਚੱਲਿਆ ਕਰ, ਕਾਹਲੀ ਨਾ ਚੱਲਿਆ ਕਰ। ਚੇਲਾ ਬੈਠਿਆ ਕੋਈ, ਚੇਲਾ ਬੈਠਿਆ, ਆਪਾਂ ਠੱਗਦੇ ਆ ਇਹਨੂੰ। ਲਾਲ ਕੱਪੜਿਆਂ 'ਚ ਬੈਠਿਆ, ਇਹਨੂੰ ਮਾਰਦੇ ਆ ਮੰਤਰ, ਕਹਿੰਦੇ ਲਾਲ ਬੱਕਰਾ ਏ ਤੂੰ, ਲਾਲ ਬੱਕਰਾ ਆਪਣੇ ਵਾਸਤੇ ਆ, ਲਾਲ ਬੱਕਰਾ ਚੇਲੀਏ।
ਬਾਬਾ ਜੀ ਕਿੰਨਾ ਸੋਹਣਾ ਮੁੰਡਾ ਬੈਠਾ।
ਮਾਰ ਅੱਖ ਟਕਾ ਕੇ ਕਿਤੇ ਐਂ ਕੰਮ ਆ ਜੇ। ਕਿਵੇਂ ਭਗਤਾ, ਕਿਵੇਂ ਬੈਠਿਆ?
ਠੀਕ ਆ ਬਾਬਾ ਜੀ, ਤੁਸੀਂ ਦੱਸ-
ਸੰਤ ਤੇਰੇ ਦਰ ਤੇ ਆਏ ਨੇ, ਕੀ ਦੁੱਖ ਤਕਲੀਫ ਹੈ, ਕਿਵੇਂ ਬੈਠਿਆ
ਦੱਸੋ ਬਾਬਾ ਜੀ। ਮੈਨੂੰ ਤਾਂ ਕੋਈ ਦੁੱਖ ਤਕਲੀਫ ਨਹੀਂ।
ਹੈਂ? ਮੈਨੂੰ ਐ ਲੱਗਦਾ ਤੇਰੀ ਮੱਥੇ ਦੀ ਲਿੱਕਾਂ ਚੋਂ ਵੀ ਤੇਰਾ ਵਿਆਹ ਨਹੀਂ ਹੋ ਰਿਹਾ, ਭਾਨੀ ਮਾਰ ਰਿਹਾ ਕੋਈ।
ਬਾਬੇ ਨੂੰ ਕਿਵੇਂ ਪਤਾ ਲੱਗ ਗਿਆ? ਨਹੀਂ ਬਾਬਾ, ਕੋਈ ਗੱਲ ਨਹੀਂ।
ਗਵਾਂਢੀ ਜੜਾਂ 'ਚ ਬਹਿ ਗਏ ਤੇਰੇ, ਗਵਾਂਢੀ ਬਹਿ ਗਏ ਜੜਾਂ 'ਚ। ਹਾਂ, ਪੀਲੀ ਚੁੰਨੀ ਵਾਲੀ ਮਾਰ ਮਾਰ ਭਾਨੀਆਂ ਜਾਂਦੀ ਐ। ਦੇਖ ਲੈ ਕਿਹੜਾ ਪਾਉਂਦੀ ਐ ਪੀਲੇ ਸੂਟ, ਭਰਿੰਡ ਵਰਗੀ ਐ, ਰੰਗ ਐ ਲਾਲ ਗੁਲਾਬੀ ਗੁਲਾਬੀ ਰੰਗ ਐ।
ਬਾਬਾ,
ਹਾਂ ਹਾਂ
ਮੰਨਦਾ ਬਾਬਿਆਂ ਨੂੰ
ਬਾਬਾ ਜੀ, ਤੁਹਾਨੂੰ ਕਿਵੇਂ ਪਤਾ ਲੱਗ ਗਿਆ?
ਬਾਈ ਅੰਤਰਜਾਮੀ ਨੇ ਬਾਬੇ ਚੇਲੀਏ, ਦੱਸ ਮਾੜਾ ਜਿਹਾ।
ਬਾਬੇ ਨੂੰ ਸਾਰਾ ਕੁਝ ਪਤਾ ਲੱਗਦਾ ਹੈ। ਬਾਬੇ ਨੂੰ ਜਲਦੀ ਮੱਥਾ ਟੇਕ, ਬਾਬੇ ਤੇਰੀਆਂ ਸਾਰੀਆਂ ਗੱਲਾਂ ਦੱਸਣਗੇ।
ਬਾਬਾ, ਤੁਸੀਂ ਬਸ ਮੇਰਾ ਸਾਥ ਕਰਾ ਦਿਓ।
ਵਿਆਹ ਦਾ ਤੇਰਾ ਪੱਕਾ ਹੋ ਜਾਣਾ, ਜਿੱਥੇ ਸੰਜੋਗ ਚੰਡੀਗੜ੍ਹ ਵਾਲੀ ਕੁੜੀ ਨਾਲ ਪੇਚਾ ਪਾਈ ਫਿਰਦਾ, ਜਿਹੜਾ ਫੇਸਬੁੱਕ ਤੇ ਕਰਦਾ ਲਵ you love you, ਯਾਦ ਹੈ ਤੈਨੂੰ? ਵਿਆਹ ਕਰਦਾ ਹੈ, ਬੁੱਗੇ ਬੁੱਗੇ ਕਰਦਾ ਹੈ।
ਬਾਬਾ ਵਿਆਹ, ਬਾਬਾ ਵਿਆਹ ਕਰਾ ਦਿਓ।
ਵਿਆਹ ਦਾ ਤੇਰਾ ਹੋ ਜੂ ਚੇਲੀ, ਮਾਰ ਮੰਤਰ ਕੋਈ।
ਤੁਸੀਂ ਪੈਸੇ ਕਰੋ ਬਾਬੇ ਨੂੰ ਜਲਦੀ ਮੱਥਾ ਟੇਕੋ।
ਗੂਗਲ ਪਲੇ ਕਰ ਦੇਗਾ, ਗੂਗਲ ਪਲੇ ਚੱਲਦਾ ਤੇਰੇ ਕੋਲੇ।
ਬਾਬਾ ਗੂਗਲ ਪਲੇ ਨਹੀਂ,
ਹਾਂ, ਬਾਬਿਆਂ ਨੇ ਰਿਚਾਰਜ ਕਰਨਾ ਪਿੰਡ
ਗੂਗਲ ਪੇ ਨਹੀਂ ਚੱਲਦਾ ਬਾਬਾ।
ਅਹ ਫਿਰ
ਗੂਗਲ ਪੇ ਤਾਂ ਬਾਬਾ ਚੱਲਦਾ ਹੈ।
ਗੂਗਲ ਪਲੇ ਤੇ ਚੱਲਦਾ ਚੇਲਿਆ, ਝੂਠ ਨਾ ਬੋਲ, ਤੇਰੇ ਮੱਥੇ ਤੇ ਦੱਸਦਾ ਵੀ ਆਹ ਦੇਖ, ਆਹ ਬੈਠਿਆ ਗੂਗਲ ਪਲੇ ਤੇਰੇ ਮੱਥੇ ਤੇ ਬੈਠਿਆ ਚੇਲਿਆ।
ਬਾਬਾ ਸਹੀ ਗੱਲ ਦੱਸਾਂ, ਪੈਸਾ ਹੈ ਨਹੀਂ, ਬਾਪੂ ਇੱਕ ਰੁਪਈਆ ਨਹੀਂ ਦਿੰਦਾ।
ਹਾਂ, ਕਰਦੇ ਬਾਪੂ ਦਾ ਲਿਹਾਜ਼ ਹੈ, ਚਾੜਦੀ ਏ ਗੱਡੀ, ਤੋੜਦੀ ਏ ਲੱਤਾਂ, ਦੱਸ ਤੂੰ ਸੰਤਾਂ ਨੂੰ ਕਿਹੜਾ ਹਾਂ ਕਹਦੇ।
ਕਰ ਦੋ ਬਾਪੂ, ਕਰ ਦੋ।
ਮੋਟਰਸਾਈਕਲ ਤੇ ਜਾ ਰਿਹਾ, ਯਾਦ ਹੈ ਤੈਨੂੰ?
ਹਾਂ ਬਾਬਾ, ਹਾਂ ਹਾਂ ਬਾਬਾ।
ਮੰਨਦਾ ਬਾਬਿਆਂ ਨੂੰ? ਰੋਕਦੀ ਏ ਮੋਟਰਸਾਈਕਲ, ਕਣਕ ਦੇ ਵਿੱਚ ਧਰਵਾ ਦੀਏ, ਕਣਕ ਰਮਾਈ ਹੋਈ ਹੈ, ਜਿੱਥੇ ਦੀ ਜਾਣ ਲੱਗ ਰਿਹਾ, ਇਹ ਲੱਗ ਰਹੀ ਐਲ ਸੀ ਡੀ ਸਾਹਮਣੇ ਸੰਤਾਂ ਨੂੰ ਦੇਖਣ ਲੱਗ ਰਿਹਾ ਹੈ।
ਨਹੀਂ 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 ਬਾਬਾ, ਤੁਸੀਂ ਪੈਸੇ ਹੀ ਦਵਾ ਦਿਓ ਬਸ। ਮੇਰਾ ਬੁੜਾ ਜਿਹੜਾ ਨਾ ਪੈਸੇ ਨਹੀਂ ਦਿੰਦਾ ਮੈਨੂੰ।
ਅੱਛਾ, ਪੈਸੇ ਨਹੀਂ ਦਿੰਦਾ, ਕਰਦੇ ਤਾਰ ਜੂ ਸਿੱਧਾ, ਮੰਨੇਗਾ ਬਾਬਿਆਂ ਨੂੰ?
ਮੈਂ ਤੁਹਾਨੂੰ ਮਿਲਾਉਣਾ ਬਾਬੇ,
ਹੈ, ਕਦੋਂ ਆਊਗਾ ਤੇਰਾ ਬਾਪੂ?
ਬਸ ਖੇਤ ਗੇੜੀ ਮਾਰਨ ਗਿਆ ਹੋਇਆ, ਜਦੋਂ ਆ ਗਿਆ।
ਹਾਂ, ਬਸ ਉਹ ਲੱਗ ਰਿਹਾ ਦੇਖਣਾ ਹੈ, ਲਾ ਲੈ ਵੀ ਹਲੇ ਟਾਹਲੀ ਵਾਲੇ ਖੇਤ ਚ ਨੱਕਾ ਮਾਰੀ ਜਾਂਦਾ, ਸੰਤਾਂ ਨੂੰ ਐਲ ਸੀ ਡੀ ਦੇ ਵਿੱਚ ਸਾਹਮਣੇ ਦੇਖੀ ਜਾਂਦਾ। ਸੰਤ ਕੋਈ ਕੱਚੇ ਪੈਰੇ ਨਹੀਂ ਹੈਗੇ, ਮੰਨਦਾ ਤੂੰ?
ਬਾਬਾ ਜੀ, ਬਾਬਾ ਜੀ, ਚਲੋ ਬਾਬਾ ਜੀ ਤੁਸੀਂ ਜਾ ਕੇ ਗੇੜਾ ਦੇ ਕੇ ਆਓ।
ਆ ਗਏ ਫਿਰ ਅੱਗੇ ਅੱਗੇ ਮਾਰਿਆ ਇਹ ਗੇੜੀ, ਆ ਜਾ ਚੇਲੀਏ।
ਚੱਲੋ ਬਾਬਾ ਜੀ, ਚੱਲੋ ਜੀ। ਬਾਬਾ ਜੀ ਤੁਹਾਨੂੰ ਕਿਵੇਂ ਪਤਾ ਉਹ ਟਾਹਲੀ ਵਾਲੇ ਖੇਤ ਨੇ?
ਉਹ ਚੇਲੀਏ, ਮੈਂ ਤਾਂ ਟੱਲਾ ਮਾਰਿਆ ਸੀ, ਟਾਹਲੀਆਂ ਜੱਟਾਂ ਦੇ ਖੇਤਾਂ ਦੇ ਵਿੱਚ ਹੀ ਹੋਣੀਆਂ ਨੇ, ਹੋਰ ਕੀ ਆਪਣੇ ਕੋਲੇ ਹੋਣੀਆਂ ਨੇ? ਕਿਹੜੀਆਂ ਗੱਲਾਂ 'ਚ ਫਿਰਦੀ ਐ ਤੂੰ?
ਹਾਂ ਹਾਂ।
ਸੰਤਾਂ ਨੇ ਮਾਰੀ ਫੇਰੀ, ਰਹੇ ਵਸਦੀ ਨਗਰੀ ਤੇਰੀ।
ਲਾਈ ਫੇਰੀ ਬਸਦੀ ਨਗਰੀ ਤੇਰੀ ਬਾਈ ਫੇਰੀ
ਸੰਤਾਂ ਨੇ ਪਾਈ ਫੇਰੀ, ਰਹੇ ਵਸਦੀ ਨਗਰੀ ਤੇਰੀ।
ਤੇ।
ਚੇਲੀ, ਆਪਾਂ ਨੇ ਵੀ ਕੋਰਟ ਮੈਰਿਜ ਕਰਾ ਲੈਣੀ ਐ, ਜੇ ਕਿਤੇ ਆਪਣੇ ਕੋਲੇ ਚਾਰ ਰੁਪਏ ਆ ਗਏ ਨਾ, ਆਪਾਂ ਬੰਬੇ ਰਿਹਾ ਕਰਾਂਗੇ।
ਠੀਕ ਹੈ ਬਾਬਾ ਜੀ, ਹਾਂਜੀ।
ਹੈ, ਉੱਥੇ ਹੀ ਰਿਹਾ ਕਰਾਂਗੇ। ਤੂੰ ਐ ਕਰ ਲੈ ਕਿਹੜਾ ਕਿਤੇ ਮੋਟੀ ਜੀ ਮੁਰਗੀ ਅੜ ਜੇ ਹੈ, ਅੱਖ ਉੱਖ ਮਾਰ ਦਿਆ ਕਰ, ਕੋਈ ਪਤਾ ਨਹੀਂ ਹੈਗਾ ਕਿੱਥੇ ਕਿ ਟੱਲਾ ਲੱਗ ਜੇ, ਕੋਈ ਚੱਕਰ ਨਹੀਂ, ਬਾਬੇ ਗੁੱਸਾ ਨਹੀਂ ਕਰਦੇ।
ਫਸਾਉਂਦੇ ਆ ਜੀ, ਆਜੋ ਚੱਲੀਏ। ਆਜੋ ਆਜੋ।
ਬਾੜੇ ਨਹੀਂ ਬੜੀ, ਪਤਾ ਨਹੀਂ ਕਿੱਥੇ ਨਿਕਲੀ ਹੈਗੀ। ਉਹਨੂੰ ਕੱਲੇ ਨੂੰ ਸਿਆਪਾ ਗਲ ਪਾ ਆਉਂਦੀ ਹੈ, ਨਾ ਕੋਈ ਗੱਲ ਨਾ ਬਾਤ। ਮੈਂ ਇਹਨਾਂ ਦੇ ਕੰਮ ਇੱਥੋਂ ਕਿੱਥੇ ਲੋਟ ਆਉਂਦੇ ਨੇ।
ਲੈ ਮੈਂ ਛੱਡਦੀ ਤਾਂ ਹੈਗੀ ਆ।
ਤੈਨੂੰ ਐਂ ਦੱਸ, ਕਿੱਧਰੋਂ ਆਈ ਹੁਣ ਤੂੰ?
ਮੈਂ ਕਿੱਧਰ ਜਾਣਾ ਸੀ? ਮੈਂ ਤਾਂ ਉਹਨਾਂ ਦੇ ਬੈਠਣ ਗਈ ਸੀ।
ਕਿੱਥੇ ਬੈਠਣ ਗਈ ਸੀ ਤੂੰ?
ਬੁੜਾ ਤਾਂ ਮਰ ਗਿਆ ਉਹਨਾਂ ਦਾ, ਤੈਨੂੰ ਪਤਾ ਨਹੀਂ?
ਉਹ ਤੂੰ ਮੇਰੇ ਕੋਲੇ ਨਾ ਉਹ ਕਰਿਆ ਕਰ, ਤੂੰ ਇਹੋ ਜਿਹੀਆਂ ਗੱਲਾਂ ਮਾੜਾ ਮੋਟਾ ਦੱਸ ਕੇ ਜਾ ਵੜਿਆ ਕਰ।
ਲੈ ਕਿਉਂ ਦੱਸ ਕੇ ਜਾਣ ਹੁਣ ਮੈਂ ਤੈਨੂੰ ਕਿੱਥੇ ਕਿੱਥੇ ਦੱਸਦੀ ਫਿਰ?
ਹਾਂ,
ਆਪ ਤਾਂ ਸੱਤ ਚ ਨਹੀਂ ਹੁਣ ਹਿੱਲਦਾ ਹੈਗਾ ਸੱਤ।
ਕਿੱਥੇ ਕਿੱਥੇ ਦੱਸ ਕੇ ਜਾ। ਸਾਰਾ ਕੰਮ ਮੇਰੇ ਗਲ ਪਾਤਾ।
ਕੀ ਪਤਾ ਐ ਕੋਈ ਗੋਹਾ, ਤੈਨੂੰ ਸੱਤ ਚ ਬੈਠਣਾ ਔਖਾ ਹੋ ਗਿਆ ਹੋਊਗਾ।
ਹੋਰ ਹੁਣ ਔਖਾ ਹੋਇਆ,
ਸਾਥੀ ਆ ਗਏ ਹੋਣਗੇ, ਛੱਡ ਦਿੰਨੀ ਆ ਮੈਂ।
ਕੰਮ ਕਰ ਲਿਆ ਕਰ ਮਾੜਾ ਮੋਟਾ,
ਲੈ ਹੋਰ ਤਾਂ ਤੂੰ ਹੀ ਕਰਦਾ ਕੰਮ ਕੀ ਅੰਤ ਅੱਜ ਮਾੜਾ ਜਿਹਾ ਗੋਹਾ ਹਟਾਦਾ, ਕੰਮ ਕਰ ਲਿਆ ਕਰ ਮਾੜਾ ਮੋਟਾ।
ਥੋੜੇ ਨਾ ਖਾਣੀ ਕਿਤੇ।
ਲੈ ਥੋੜੇ ਨਾ ਖਾ ਲਈ।
ਹਾਂ, ਬਾਗ ਜਾ ਬਾਗ ਜਾ, ਤੂੰ ਚਾਹ ਬਣਾ ਦੇ।
ਭੈਣ ਦਾ ਵੀ ਤੇਰਾ ਗੋਹਾ ਖੜਾ ਹੋਵੇ ਕੰਮ ਇਹ ਲਹੂ ਪੀ ਲਿਆ। ਮੈਂ ਤਾਂ ਸੱਥ ਜਾਣਾ, ਤੂੰ ਰਹਿਣੀ ਆ ਡਾਕ ਚੌਕੀਆਂ ਤੇ ਤੇ ਸਾਨੂੰ ਇੱਥੇ ਕੰਮ ਕਰਨਾ ਹੈ। ਪਕਾਈ ਮਰੀ ਜਾਂਦੀ ਰਹਿੰਦੀ ਹੈ।
ਲੈ ਆਏ ਹਾਏ। ਈ ਭਲਿਆ ਮਾਨਸਾ, ਜੇ ਤੂੰ ਮੈਨੂੰ ਖੰਡ ਦੇ ਦਿੰਦਾ ਅੱਜ ਦੀ ਧਾਰ, ਕੀ ਫਰਕ ਪੈਂਦਾ ਸੀ? ਕੱਲ ਨੂੰ ਤੇਰੇ ਪੈਸੇ ਦੇ ਜਾਂਦੀ। ਇਹਦਾ ਵੀ ਸਰਿਆ ਪਿਆ। ਆ ਕਿੱਧਰ ਚੱਲੇ ਭਾਜੀ ਤੁਸੀਂ?
ਉਹ ਮੈਂ ਤਾਂ ਘਰੋਂ ਨਿਕਲਿਆਗਾ, ਦੁਖੀ ਕਰ ਛੱਡਿਆ।
ਮੇਰੀ ਗੱਲ ਸੁਣ ਤੂੰ ਭਲਿਆ ਮਾਨਸਾ, ਆ ਤੇਰੀ ਜਨਾਨੀ ਆ ਨਾ ਜਿਹੜੀ, ਉਹ ਆਪਣੇ ਡੇਰੇ ਸਾਧ ਆ ਇੱਕ ਨਵਾਂ ਜਿਹਾ,
ਹਾਂ, ਹਾਂ,
ਉੱਥੇ ਜਾਂਦੀ ਐ।
ਇਹ
ਆਹੋ, ਲੈ ਤੈਨੂੰ ਤਾਂ ਪਤਾ ਹੀ ਨਹੀਂ।
ਆਇਓ ਇਹ ਉਹ ਮੇਰੇ ਕੋਲ ਤਾਂ ਕਹਿੰਦੀ ਮੈਂ ਤਾਂ ਫਲਾਨਿਆਂ ਦੇ ਬੈਠਣ ਜਾਂਦੀ ਆ, ਕਹਿੰਦੀ ਭੋ ਉਹ ਹੈ ਮਰ ਗਿਆ ਕਹਿੰਦੀ ਉਹ।
ਹੂੰ, ਸਿਰੇ ਦੇ ਗੱਪ ਮਾਰਦੀ ਆ, ਉਹਦਾ ਸਾਧ ਐਡਾ ਹਰਾਮੀ ਆ, ਆ ਚੌਦਾਂ ਪੰਦਰਾਂ ਸਾਲ ਦੀ ਇੱਕ ਕੁੜੀ ਪੱਟੀ ਫਿਰਦਾ ਹੈ।
ਲੈ ਬੈਠਾ ਕਿੱਥੇ ਆ ਇਹ?
ਆਹੋ, ਤੇਰਾ ਘਰ ਦਾ ਪੱਟਾ ਜਾਵੇ ਤਾਂ ਦੱਸਦੇ ਨੇ।
ਬੈਠਾ ਕਿੱਥੇ ਇਹ ਹੈ?
ਉਹ ਆਪਣੇ ਸਿਵਿਆਂ ਕੋਲ ਨਹੀਂ ਹੈਗੀ ਜਿਹੜੀ ਭਾਈ, ਉੱਥੇ ਬੈਠਾ ਭਾਈ ਚ।
ਹਾਂ, ਮੈਂ ਕਰਦਾ ਹੱਲ ਫਿਰ।
ਆਹੋ, ਮੈਂ ਤਾਂ ਤੈਨੂੰ ਆਪਦਾ ਸਮਝ ਕੇ ਦੱਸਦੀ ਆ। ਹੁਣ ਉਹਦੇ ਪਾ ਲਗਾਮ ਲਗੂਮ, ਐ ਨਹੀਂ ਪਤਾ ਸਾ ਲੈ ਕੇ ਫਰਾਰ ਹੋ ਜੇ, ਝਾਕੀ ਜਾਏਗਾ ਫਿਰ ਇੱਥੇ ਮੋਤਰ ਮੋਤਰ।
ਫਿਰ ਆਹੀ ਫਿਰ ਬੋਝ ਬਚਾ ਕੇ ਜੇ ਨਿਕਲ ਜਾਂਦੀ ਹੈ।
ਆ ਫਿਰ ਤੂੰ ਨਿਗਾਹ ਰੱਖ, ਤੂੰ ਮੇਰਾ ਕਰ।
ਹੁਣ ਮੈਨੂੰ ਹੁਣ ਕੀ ਪਤਾ ਜੇ ਹੁਣ ਆਇਆ ਹੁਣ ਪਿੱਛਾ ਹੁਣ ਥੋੜੀ ਕਰਿਆ ਜਾਂਦਾ ਹੁੰਦਾ, ਤੂੰ ਦੱਸਦਾ ਹੁਣ ਪਤਾ ਲੱਗਿਆ ਮੈਨੂੰ ਇਹ ਕੋਈ ਗੱਲਬਾਤ ਆ।
ਹਾਂ, ਆਹੋ,
ਹੁਣ ਮੈਂ ਕਿਹੜਾ ਅੰਤਰਜਾਮੀ ਆ, ਮੈਨੂੰ ਕੀ ਪਤਾ।
ਚੰਗਾ ਮੇਰਾ ਨਾਂ ਨਾ ਲੈ ਦੀ, ਨਹੀਂ ਤਾਂ ਮੇਰੇ ਘਰੇ ਆਜੂਗੀ ਪੱਟੜ, ਤੂੰ ਪਤਾ ਨਹੀਂ ਇਹ ਨਾਂ ਲੈ ਗਈ।
ਚੱਲ ਨਾ ਨਾ ਤੇਰਾ ਤੇਰਾ ਨਾਂ ਨਹੀਂ ਲੈਂਦਾ ਮੈਂ, ਕੋਈ ਨੀ।
ਜਾ ਜਾ।
ਹੈ ਦੇਖ ਫਿਰ ਉਹੀ ਕੰਮ ਹੋ ਗਿਆ ਜਿਹੜੀ ਗੱਲ ਤੋਂ ਮੈਂ ਡਰਦਾ ਸੀਗਾ। ਸਾਲਾਂ ਦੇ ਚੱਕਰਾਂ 'ਚ ਪੈ ਗਈ ਲੱਗਦੀ ਐ। ਹੁਣ ਜਾਣ ਦੇ ਇਹਨੂੰ ਕਿਸੇ ਪਾਸੇ, ਮੈਂ ਜਾਊਂ ਮਗਰ, ਫੇਰ ਪਤਾ ਲੱਗੂ।
ਲੈ, ਹੱਥ ਧੋ ਰਸ ਮਾਰ ਕੇ ਬਾਬਾ ਜੀ ਦੀ ਰੋਟੀ ਬੰਨੀ ਪਿਆ ਹੈ। ਲੈ ਹੁਣ ਬਾਬਾ ਜੀ ਨੂੰ ਫੜਾਇਆ ਮਾ, ਦਿਨ ਜਿਹਾ ਢਲ ਗਿਆ, ਕਿਤੇ ਦੇਖ ਵੀ ਨਾ ਲਵੇ। ਇਹ ਤਾਂ ਸੱਥ ਵੱਲ ਗਿਆ ਹੈ, ਇਹ ਨੀ ਹੁਣ ਛੇਤੀ ਬਾੜੇ ਵੜਦਾ।
ਹੁਣ ਇਹ ਕਿੱਧਰ ਨੂੰ ਚੱਲੀ ਐ? ਉਹ ਭੈਣ ਚੋਦ ਕਿੱਧਰ ਨੂੰ ਜਾਂਦੀ ਐ ਮੇਰੇ ਸਾਲੇ ਦੀ ਇਹ ਹੈਂ। ਉਹੀ ਗੱਲ ਐ ਫਿਰ ਜਿਹੜੀ ਕਮਲ ਨੇ ਤਾਂ ਕਹੀ ਸੀਗੀ ਮੈਨੂੰ, ਡੇਰੇ 'ਚ ਚੱਲੀ ਹੋਊਗੀ ਹੁਣ ਇਹ। ਮੈਂ ਜਾਨਾ ਮਗਰ, ਦੇਖਦਾ ਮੈਂ।
ਅੱਛਾ, ਇੱਥੇ ਬੈਠਾ ਹੈ ਬੂਬਨਾ ਸਾਧ। ਹੁਣ ਕਰੂੰ ਲਾਜ ਮੈਂ ਤੇਰਾ ਬੂਬਨਾ ਤੇਰਾ ਤਾਂ।
ਮੈਂ ਕਿਹਾ ਨਹੀਂ ਸੀ ਇੱਥੇ ਆਉਂਦੀ ਆ ਉਹ।
ਹਾਂ, ਮੈਂ ਅੱਜ ਮਗਰ ਹੀ ਆਇਆ,
ਆ ਜਾ ਆ ਜਾ, ਮੈਂ ਵੀ ਫਿਰ ਤੇਰਾ ਪਿੱਛਾ ਕਰ ਰਿਹਾ, ਮੈਂ ਦੇਖ ਲਿਆ ਤੈਨੂੰ ਲੰਘਦੇ ਨੂੰ।
ਮੈਨੂੰ ਨਹੀਂ ਪਤਾ ਲੱਗਿਆ ਫਿਰ।
ਆ ਜਾ।
ਚੱਲ।
ਚੀਲੀਏ ਕੰਜਰ ਦੀ ਐਡੀ ਐਡੀ ਕੁ ਪਾਪੜ ਬਣਾਉਂਦੇ ਆ, ਪਹਿਲਾਂ ਐਡੀ ਐਡੀ ਹੁੰਦੇ ਸੀ।
ਬਾਬਾ ਦਸ ਤੇ ਦੋ ਹੀ ਦੀਏ, ਦਸ ਤੇ ਦੋ ਹੀ ਦਿੱਤੇ ਆ।
ਹੈ ਦੱਸਦੇ ਰੋ ਦਿੱਤੇ ਨੇ, ਤੂੰ ਬਾਬਿਆਂ ਨੂੰ ਬਾਜ ਮਾਰ ਲੈਂਦੀ,
ਨਹੀਂ ਬਾਬਾ
ਤੂੰ ਬਾਜ ਕਿਉਂ ਨਹੀਂ ਮਾਰੀਦਾ?
ਕਹਿੰਦਾ ਮੈਂ ਤਾਂ ਦਸਾਂ ਦਾ ਇੱਕ ਹੀ ਦਿਨਾ।
ਤੂੰ ਬਾਬਿਆਂ ਦਾ ਨਾਂ ਲੈਣਾ ਸੀ, ਕਹਿੰਦੇ ਕੁਚਰ ਮੁੰਡੀ ਬਾਬੇ ਨੇ ਕਿਹਾ।
ਬਾਬਾ ਜੀ ਜਪ ਨਾਮ।
ਜਾਉਂਦੀ ਰਹੇ ਬੱਚਾ, ਜਾਉਂਦੀ ਰਹੇ,
ਲੈ ਬਾਬਾ ਜੀ, ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਨਾਲ ਲੱਸੀ ਆ।
ਲੈ ਬਾਬਾ।
ਬਾਜੀ ਬਾਜ ਆਉਂਦੀ ਰਹੇ, ਰੱਬ ਤੈਨੂੰ ਮੁੰਡਾ ਦੇਵੇ।
ਹਾਂ ਬਾਬਾ ਜੀ। ਬਾਬਾ ਜੀ ਮੁੰਡਾ ਤਾਂ ਕੀ ਕਰਨਾ, ਮੇਰੇ ਬੇੜੇ ਪਾਰ ਕਰ ਦੋ।
ਬੇੜਾ ਪਾਰ ਵੀ ਕਰਦਾ ਈ ਤੇਰਾ ਚੇਲੀਏ, ਸੰਤ ਹਲੇ ਪਾਪੜ ਖਾ ਰਹੇ ਨੇ।
ਅੱਛਾ ਬਾਬਾ ਕੋਈ ਨਾ ਖਾ ਲੋ। ਬਾਬਾ ਜੀ ਤੁਸੀਂ ਪਾਪੜ ਕੇ ਖਾਦੇ, ਮੈਂ ਕਿਹਾ ਤਾਂ
ਹੂੰ
ਅੱਛਾ, ਆਹਾ ਕੰਮ ਸੀ, ਇੱਥੇ ਆਉਂਦੀ ਸੀ ਤੂੰ,
ਬਾਬਾ ਜੀ ਨੂੰ ਰੋਟੀ ਦੇਣ ਆਈ ਸੀ ਮੈਂ ਤਾਂ,
ਬਈ ਜਾ ਭਗਤਾ, ਬਈ ਜਾ, ਉੱਚੀ ਨਾ ਬੋਲ,
ਆਹ ਸੇਵਾ ਕਰਦੀ ਐ, ਇੱਥੇ ਆਉਣੀ ਆ ਭੋਗ ਤੇ।
ਭੁੱਖੇ ਸੀ ਬਾਬਾ ਜੀ।
ਉੱਚੀ ਨਾ ਬੋਲ ਭਗਤਾ। ਓ ਬਾਬਾ ਭਗਤਾ, ਉੱਚੀ ਨਾ ਬੋਲ। ਮੈਂ
ਤੂੰ ਆ ਛੋਟੀ ਜਿਹੀ ਕੁੜੀ ਨੂੰ, ਆ ਛੋਟੀ ਜਿਹੀ ਕੁੜੀ ਨੂੰ ਹੈਂ?
ਉਹ ਇਹਦਾ ਕੀ ਹੈ ਆਪਣੀ? ਉਹ ਮੈਂ ਕਹਿੰਦਾ ਤੁਸੀਂ ਬਾਬੇ ਦੀ ਗੱਲ ਤਾਂ ਮੰਨ, ਉਹ ਬਾਬਾ ਦੀ ਗੱਲ ਤਾਂ ਮੰਨ ਲਓ।
ਨਾ ਸਾਗ ਨਾ ਸਾਗ ਨੂੰ
ਮੈਂ ਉਹ ਮਾਰ ਦੂੰ ਉਹ ਸਾਨੂੰ।
ਸੱਚ
ਮੈਂ ਕਹਿੰਦਾ ਗੱਲ ਸੁਣ ਲੈ ਭਗਤਾ, ਦੇਖੀ ਕਿਤੇ ਬਾਬਾ ਬਾਬਾ
ਸੰਤ ਨੇ ਸੰਤ।
ਬੂਬਨੇ ਬੂਬਨੇ ਆਹ ਕੁੜੀ, ਆਹ ਕੁੜੀ,
ਬਾਪ ਨਾ ਲੈਣੀ, ਦੇਖੀ ਕਿਤੇ ਬਾਬਾ ਨੂੰ ਬਾਪ ਨਾ ਲੈਣੀ। ਮੈਂ ਕਹਿੰਦਾ
ਓਏ ਆਹ ਕੁੜੀ ਸਾਲ ਬਾਰਾਂ ਸਾਲ ਦੀ ਕੁੜੀ ਨੂੰ ਆ ਦੇਖ ਲੈ। ਆਹ ਕੁੜੀ ਉੱਥੇ ਉੱਥੇ ਖੜੀ ਹੋ, ਖੜੀ ਹੋ।
ਮੈਂ ਕਹਿੰਦਾ ਇਹਨੂੰ ਮੈਂ ਸਰਾਫ ਮਾਰ ਦੇਣਾ ਈ,
ਬਾਬਾ ਜੀ
ਉਹ ਤੂੰ ਤਾਂ ਸਿਆਣੀ ਬੈਣੀ ਆ ਕੁੜੀਆਂ, ਪੜ੍ਹੀ ਲਿਖੀ ਆ।
ਸਰਾਫ ਮਾਰ ਦੇਣਾ ਈ ਤੈਨੂੰ। ਉਹ ਕਹਿੰਦਾ ਭਗਤਾ ਦੇਖੀ ਕਿਤੇ ਆਈ ਫੋਨ
ਆ ਮਾਂ ਨੂੰ ਫੜੋ ਇਹਨੂੰ, ਫੜੋ ਇਹਨੂੰ।
ਉਹ ਨਾ ਨਾ ਨਾ, ਮੈਂ ਕਹਿੰਦਾ ਦੇਖਿਆ ਕਿਤੇ ਚੇਲੀ ਨੂੰ ਨਾ ਕੁਛ ਲਿਓ, ਚੇਲੀ ਤੂੰ ਨਾ ਕਿਦਾ।
ਨਾ ਉਹ ਲੱਸੀ ਚੱਲ ਗਈ।
ਮੈਂ ਕਹਿੰਦਾ ਮੇਰੀ ਗੱਲ ਸੁਣ ਲੈ ਭਗਤਾ, ਮੈਂ ਭਬੂਤੀ ਮਾਰ ਦੇਣੀ ਐ ਤੂੰ
ਤੂੰ ਤੂੰ ਕੀ ਕਰੇਗਾ? ਮੇਰੀਆਂ ਕਬੂਤੀਆਂ ਮੈਨੂੰ ਸਾਰਾ ਬੇਇੱਜ਼ਤੀ ਕਰ।
ਦੇਖੀ ਕਿਤੇ। ਉਹ ਦੇਖ, ਉਹ ਦੇਖ ਭਗਤਾ, ਉਹ ਭਗਤਾ, ਉਹ ਦੇਖ, ਉਹ ਦੇਖ ਬੀਬੀ, ਉਹ ਦੇਖ, ਉੱਪਰ ਦੇਖ, ਉੱਪਰ ਦੇਖ, ਉੱਪਰ ਦੇਖ।
ਹਾਏ ਬਾਬਾ, ਹਾਏ ਮੈਨੂੰ ਗੁੱਸਾ ਆ ਗਿਆ, ਹਾਏ ਕਿੱਥੇ ਆ ਗਿਆ ਹੈ, ਹਾਏ ਹਾਏ ਮੈਂ ਮਰ ਜਾ, ਮੈਂ ਡਰਦੀ ਹਾਂ, ਹਾਏ ਇੱਧਰ ਹੀ ਭੱਜ ਜਾਂਦੀ, ਹਾਏ।